ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕਈ ਵਾਰੀ ਨਾ ਸਾਰਿਆਂ ਨੂੰ ਪ੍ਰੋਬਲਮ ਹੁੰਦੀ ਹੈ ਕਿ ਥੱਲੇ ਬੈਠ ਕੇ ਪਾਠ ਨਹੀਂ ਹੁੰਦਾ, ਐਕਸਰਸਾਈਜ਼ ਨਹੀਂ ਹੁੰਦੀ, ਅਤੇ ਜਿਹੜੀ ਹੈ ਨਾ ਇੱਦਾਂ ਇਸ ਤਰੀਕੇ ਨਾਲ ਤੁਸੀਂ ਗੱਦੀ ਲੈ ਕੇ ਜੇ ਪਿੱਛ ਬੈਕ ਸਾਈਡ 'ਤੇ ਤੇ ਬੈਠੋਗੇ ਅਤੇ ਬਹੁਤ ਹੀ ਦੇਰ ਤੁਸੀਂ ਭਾਵੇਂ ਇੱਕ ਜਾਂ ਦੋ ਘੰਟੇ ਬੈਠ ਕੇ ਪਾਠ ਕਰੋ, ਜੋ ਮਰਜ਼ੀ ਕਰੋ, ਐਕਸਰਸਾਈਜ਼ ਕਰੋ, ਯੋਗਾ ਕਰੋ, ਬੈਠ ਸਕਦੇ ਆਰਾਮ ਨਾਲ, ਬਿਲਕੁਲ ਵੀ ਤੁਹਾਡੀ ਕਮਰ ਜਿਹੜੀ ਹੈ ਉਹ ਦਰਦ ਨਹੀਂ ਹੋਵੇਗੀ, ਨਾ ਹੀ ਤੁਹਾਨੂੰ ਕੋਈ ਬੈਠਣ 'ਚ ਪ੍ਰੋਬਲਮ ਆਵੇਗੀ। ਹਾਂਜੀ, ਅਤੇ ਮਾਰਨਿੰਗ ਦਾ ਟਾਈਮ ਹੈ ਜੀ, ਅਤੇ ਸਵੇਰੇ ਸਵੇਰੇ ਹੈ ਨਾ ਬੱਚਿਆਂ ਨੂੰ ਫਰੂਟ ਵਗੈਰਾ ਜਿਹੜਾ ਉਹ ਕੱਟ ਕੇ ਦੇਣਾ, ਅਤੇ ਖਾਸ ਕਰਕੇ ਉਹੀ ਫਰੂਟ ਖਾਣੇ ਚਾਹੀਦੇ ਜੋ ਮੌਸਮ ਦੇ ਹੋਣ, ਜੋ ਮੌਸਮ ਦੇ ਅਕੋਰਡਿੰਗ ਜਿਹੜੇ ਚੱਲ ਰਹੇ ਹੋਣ। ਇੱਕ ਤਾਂ ਸਸਤੇ ਹੁੰਦੇ ਆ, ਦੂਸਰਾ ਪਲੱਸ ਇਹਨਾਂ ਵਿੱਚ ਪਾਣੀ ਦੀ ਮਾਤਰਾ ਬਹੁਤ ਹੀ ਜ਼ਿਆਦਾ ਹੁੰਦੀ ਹੈ। ਇਸ ਕਰਕੇ ਜ਼ਿਆਦਾਤਰ ਇਹ ਇਹ ਮਤਲਬ ਕੀ ਕਰਨਾ ਚਾਹੀਦਾ ਕਿ ਸਾਨੂੰ ਇਹ ਜਿਹੇ ਫਰੂਟ ਹੀ ਖਾਣੇ ਚਾਹੀਦੇ ਹੈ। ਅਤੇ ਜ਼ਿਆਦਾਤਰ ਭੈਣਾਂ ਦੀ ਇਹ ਹੁੰਦੀ ਹੈ ਕਿ ਆਪਾਂ ਪਤਲੇ ਤਾਂ ਹੋ ਸਕਦੇ ਹਾਂ, ਬਟ ਅਸੀਂ ਕਣਕ ਦੀ ਰੋਟੀ ਜਿਹੜੀ ਉਹ ਨਹੀਂ ਛੱਡ ਸਕਦੇ। ਬਟ ਕੁਛ ਟਾਈਮ ਸੀ ਜਿਹੜਾ ਮੇ ਮੇਰੇ ਕੋਲ ਵੀ ਜਿਹੜੀ ਆ ਇਹ ਵਾਲੀ ਰੋਟੀ ਪਕਾਉਣੀ ਬਹੁਤ ਹੀ ਮੱਕੀ ਦੀ ਔਖੀ ਸੀ, ਬਿਲਕੁਲ ਵੀ ਮੈਨੂੰ ਬਿਲਕੁਲ ਵੀ ਨਹੀਂ ਸੀ ਆਉਂਦੀ ਹੁੰਦੀ। ਮੈਂ ਰੋਟੀ ਤਾਂ ਪਕਾ ਲੈਂਦੀ ਸੀ ਕਈ ਤਰੀਕਿਆਂ ਨਾਲ, ਕਦੀ ਪੋਲੀਥੀਨ ਰੱਖਣਾ, ਕਦੀ ਕੁਛ ਰੱਖਣਾ। ਅਤੇ ਫਿਰ ਮੈਂ ਇਹ ਦਿਮਾਗ 'ਚ ਆਇਆ ਕਿ ਕੁਝ ਕੁਛ ਕੰਮ ਸਿੱਖਣ ਨਾਲ ਨਹੀਂ, ਪ੍ਰੈਕਟਿਸ ਨਾਲ ਆਉਂਦੇ ਆ। ਫਿਰ ਡੇਲੀ ਮੈਂ ਇਹ ਵਾਲੀ ਪ੍ਰੈਕਟਿਸ ਕਰਿਆ ਕਰਨੀ ਕਰਿਆ ਕਰਨੀ ਕਿ ਕਿ ਇਹ ਰੋਟੀ ਮੇਰੀ ਜ਼ਿੰਦਗੀ ਸੀ, ਇਸ ਕਰਕੇ ਮੈਨੂੰ ਇਹਦੇ ਲਈ ਰੋਜ਼ ਪ੍ਰੈਕਟਿਸ ਤਾਂ ਕਰਨੀ ਪੈਂਦੀ ਸੀ। ਰੋਜ਼ ਪ੍ਰੈਕਟਿਸ ਕਰ ਕਰਕੇ ਕਦੀ ਪਹਿਲਾਂ ਰੋਟੀਆਂ ਛੋਟੀਆਂ ਛੋਟੀਆਂ ਬਣਾਉਣੀਆਂ ਕਰਨੀਆਂ, ਫਿਰ ਉਸ ਤੋਂ ਜ਼ਿਆਦਾ ਵੱਡੀਆਂ, ਅਤੇ ਮਤਲਬ ਕਿ ਹੁਣ ਵਧੀਆ ਪਰਫੈਕਟ ਰੋਟੀ ਬਣਾਉਣੀ ਆ ਗਈ ਹੈ। ਅਤੇ ਇਹ ਹੁਣ ਇਹ ਬਿਲਕੁਲ ਵੀ ਇੰਨਾ ਈਜ਼ੀ ਲੱਗਦਾ ਆ ਕਿ ਇਹਨੂੰ ਮਤਲਬ ਕਿ ਇੱਕ ਦੋ ਰੋਟੀ ਮੈਂ ਬਣਾ ਕੇ ਰੱਖ ਲੈਣੀ ਅਤੇ ਨਾਲ ਨਾਲ ਮੈਂ ਹੋਰ ਕੰਮ ਵੀ ਕਰ ਲੈਂਦੀ ਹਾਂ, ਅਤੇ ਬਹੁਤ ਹੀ ਈਜ਼ੀ ਜਿਹੜਾ ਮੇਰੇ ਵਾਸਤੇ ਇਹ ਕੰਮ ਜਿਹੜਾ ਹੋ ਗਿਆ ਆ। ਅਤੇ ਬਿਲਕੁਲ ਵੀ ਮੈਨੂੰ ਇਹ ਕੰਮ 'ਤੇ ਆਲਸ ਜਿਹੜਾ ਉਹ ਨਹੀਂ ਮਹਿਸੂਸ ਹੁੰਦਾ, ਕਿਉਂਕਿ ਸਮਾਂ ਜਿਹੜਾ ਸਭ ਕੁਝ ਸਿਖਾ ਦਿੰਦਾ ਆ। ਜਦੋਂ ਬੰਦੇ ਦੇ ਢਿੱਡ ਦੇ ਵਿੱਚ ਭੁੱਖ ਹੋਵੇ ਔਰ ਇਹ ਪਤਾ ਲੱਗ ਜਾਏ ਕਿ ਇਹ ਹੁਣ ਸਾਡੀ ਜ਼ਿੰਦਗੀ ਹੈ ਦਾ ਇੱਕ ਬਹੁਤ ਹੀ ਵੱਡਾ ਹਿੱਸਾ ਆ ਅਤੇ ਇਹਨੂੰ ਹੁਣ ਸਾਨੂੰ ਸਿੱਖਣ ਤੋਂ ਬਿਨਾਂ ਗੁਜ਼ਾਰਾ ਜਿਹੜਾ ਉਹ ਨਹੀਂ ਹੈਗਾ। ਇਸ ਕਰਕੇ ਆਪਣੇ ਆਪ ਲਈ ਟਾਈਮ ਜ਼ਰੂਰ ਕੱਢਣਾ ਚਾਹੀਦਾ, ਬਿਲਕੁਲ ਵੀ ਆਲਸ ਨਹੀਂ ਕਰਨਾ ਚਾਹੀਦਾ। ਜਦੋਂ ਤੁਸੀਂ ਕਿਸੇ ਕੰਮ ਨੂੰ ਲਗਾਤਾਰ ਕਰਦੇ ਜੇ, ਉਹ ਟਾਈਮ ਮਤਲਬ ਕਿ ਜਿਹੜਾ ਕੋਈ ਵੀ ਕੰਮ ਜਿਹੜਾ ਉਹ ਤੁਹਾਡੇ ਹਾਫ ਟਾਈਮ ਵਿੱਚ ਮਤਲਬ ਕਿ ਹੋ ਜਾਂਦਾ ਆ, ਕਿਉਂਕਿ ਇੰਨੇ ਕੁ ਜ਼ਿਆਦਾ ਤੁਸੀਂ ਉਸ ਕੰਮ ਵਿੱਚ ਪਰਫੈਕਟ ਹੋ ਜਾਂਦੇ ਜੇ। ਅਤੇ ਕੁਝ ਕੰਮ ਸਿੱਖਣ ਨਾਲ ਨਹੀਂ, ਪ੍ਰੈਕਟਿਸ ਨਾਲ ਜ਼ਿਆਦਾ ਆਉਂਦੇ ਨੇ। ਜਿੰਨੀ ਜ਼ਿਆਦਾ ਕਿਸੇ ਕੰਮ ਲਈ ਅਸੀਂ ਪ੍ਰੈਕਟਿਸ ਕਰਦੇ ਹਾਂ, ਓਨਾ ਜਿਹੜਾ ਉਹ ਕੰਮ ਸਾਨੂੰ ਵਧੀਆ ਤਰੀਕੇ ਨਾਲ ਆਉਂਦਾ ਆ। ਅਤੇ ਹਾਂਜੀ, ਅਤੇ ਅੱਜ ਕੱਲ੍ਹ ਬੜਾ ਹੀ ਸੋਸ਼ਲ ਮੀਡੀਆ 'ਚ ਨਾ ਜੰਗ ਦੇ ਬਾਰੇ ਦੱਸਦੇ ਪਏ ਆ ਕਿ ਮਜ਼ਾਕ ਉਡਾਉਂਦੇ ਪਏ ਕਈ ਕਈ ਤਾਂ ਬਹੁਤ ਵਧੀਆ ਜਿਹੜਾ ਹੈ ਨਾ ਦੱਸਦੇ ਪਏ ਆ, ਬਟ ਕਈ ਜਿਹੜੇ ਆ ਸੋਸ਼ਲ ਮੀਡੀਆ, ਜਿਵੇਂ ਕਿ ਪਾਕਿਸਤਾਨ ਤੋਂ ਵੀ ਕਈ ਵਾਰੀ ਮੈਂ ਦੇਖੀ ਦੀ ਵੀਡੀਓ, ਬਹੁਤ ਹੀ ਜ਼ਿਆਦਾ ਹੈ ਨਾ ਮਜ਼ਾਕ ਉਡਾਉਂਦੇ ਕਿ ਇੱਦਾਂ ਦੇ ਸੂਟ ਆਪਾਂ ਪਾਉਣੇ ਆ, ਇੱਦਾਂ ਦੇ ਸੂਟ ਪਾਉਣੇ ਆ ਆਪਾਂ ਜੰਗ 'ਤੇ। ਸ਼ਾਇਦ ਮੈਂ ਕਹਿੰਦੀ ਹਾਂ ਕਿ ਉਹ ਜ਼ਿਆਦਾ ਸਿਆਣੇ ਆ ਜਿਹੜੇ ਪਿਛਲੇ ਜਿਨ੍ਹਾਂ ਨੇ ਟਾਈਮ ਨਾਈਨਟੀ ਫੋਰਟੀ ਸੈਵਨ ਦਾ ਦੇਖਿਆ ਆ, ਉਹਨਾਂ ਲਾਗੇ ਜਿਹੜਾ ਉਹ ਨਹੀਂ ਬੈਠੇ, ਉਹਨਾਂ ਨੂੰ ਨਹੀਂ ਪਤਾ ਕਿ ਜੰਗ ਜਿਹੜੀ ਉਹ ਕੀ ਹੁੰਦੀ ਆ।
ਔਰ ਕਿੱਦਾਂ ਦੇ ਹਾਲਾਤ ਉਸ ਟਾਈਮ 'ਤੇ ਹੋ ਜਾਂਦੇ ਨੇ। ਸਾਡੀ ਦਾਦੀ ਜਿਹੜੀ ਉਹ ਦੱਸਦੀ ਹੁੰਦੀ ਸੀ ਕਿ ਉਸ ਟਾਈਮ ਜਿਹੜਾ ਵਕਤ ਬਹੁਤ ਹੀ ਜ਼ਿਆਦਾ ਮਾੜਾ ਸੀ ਅਤੇ ਇਸ ਉਸ ਵਕਤ ਜਿਹੜਾ ਹੈ ਨਾ ਬੱਚੇ, ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਉੱਧਰੋਂ ਆਉਣਾ ਅਤੇ ਕਹਿੰਦੀ ਪਤਾ ਨਹੀਂ ਹੁੰਦਾ ਕਿਸ ਵਕਤ ਰਾਹ 'ਚ ਮਾਹੌਲ ਜਿਹੜਾ ਉਹ ਖਰਾਬ ਹੋ ਜਾਂਦਾ ਸੀ। ਅਤੇ ਕਈ ਵਾਰੀ ਤਾਂ ਕਹਿੰਦੀ ਸੀ ਅਸੀਂ ਇੱਕ ਵਾਰ ਕਹਿੰਦੀ ਅਸੀਂ ਚੌਲ ਰੱਖੇ ਸੀ ਅਤੇ ਚੌਲ ਬਣਨ ਵਾਸਤੇ ਰੱਖੇ ਸੀ ਅਤੇ ਚੌਲ ਹਾਲੇ ਅੱਧ ਹੀ ਬਣੇ ਸੀ ਅਤੇ ਉੱਧਰੋਂ ਫੇਰ ਜਿਹੜੀ ਆ ਜੰਗ ਦਾ ਐਲਾਨ ਹੋ ਗਿਆ ਅਤੇ ਕਹਿੰਦੀ ਅੱਧ ਕੱਚੇ ਪੱਕੇ ਹੀ ਚੌਲ ਜਿਹੜੇ ਆ ਚੱਕ ਕੇ ਸਿਰ 'ਤੇ ਅਤੇ ਅਸੀਂ ਬੱਚਿਆਂ ਦੇ, ਰੋਂਦੇ ਬੱਚਿਆਂ ਦੇ ਨਾਲ ਹੀ ਸਨ, ਭੁੱਖੇ ਪਿਆਸੇ ਬੱਚਿਆਂ ਦੇ ਨਾਲ ਹੀ ਅਸੀਂ ਤੁਰ ਪਏ ਉੱਥੋਂ। ਅਤੇ ਹੈ ਨਾ ਉੱਦਾਂ ਦੀਆਂ ਗੱਲਾਂ ਸੁਣੋ ਤਾਂ ਹੈ ਨਾ ਉਹ ਦਾਦੀ ਸਾਡੀ ਦੱਸਦੀ ਦੱਸਦੀ ਚੁੱਪ ਹੋ ਜਾਂਦੀ ਸੀ, ਇੰਨਾ ਔਖਾ ਟਾਈਮ ਜਿਨ੍ਹਾਂ ਨੇ ਦੇਖਿਆ ਹੋਵੇ। ਹਾਂਜੀ, ਅਤੇ ਤੁਸੀਂ ਇਹ ਨਾ ਕਿਹੋ ਕਿ ਤੁਸੀਂ ਅਤੇ ਗੋਲਗੱਪੇ ਬਣਾਉਣ ਦੀ ਤਿਆਰੀਆਂ ਕਰਦੇ ਪਏ। ਇਹ ਮੇਰੀ ਪਹਿਲਾਂ ਦੀ ਕਲਿੱਪ ਹੈ ਅਤੇ ਮੈਂ ਐਡ ਨਹੀਂ ਸੀ ਕੀਤੀ ਅਤੇ ਸੋਚਿਆ ਕਿ ਚਲੋ ਤੁਹਾਡੇ ਨਾਲ ਇਹ ਵੀ ਸ਼ੇਅਰ ਕਰ ਹੀ ਦੇਵਾਂ। ਅਤੇ ਜ਼ਿਆਦਾ ਨਾ ਰੱਬ ਦੇ ਹੈ ਨਾ ਸਾਨੂੰ ਸ਼ੁਕਰ ਮਨਾਉਣਾ ਚਾਹੀਦਾ ਅਤੇ ਪਾਠ ਕਰਨਾ ਚਾਹੀਦਾ ਆ ਅਤੇ ਰੱਬ ਦੇ ਭਾਣੇ ਦੇ ਵਿੱਚ ਰਹਿਣਾ ਸਿੱਖਣਾ ਚਾਹੀਦਾ ਹੈ ਅਤੇ ਸਾਨੂੰ ਜੰਗ ਦੇ ਬਾਰੇ ਕੁਝ ਵੀ ਹਾਸੇ ਮਜ਼ਾਕ ਵਾਲੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਰੱਬ ਨੂੰ ਹਮੇਸ਼ਾ ਯਾਦ ਰੱਖ ਕੇ ਜਿਹੜਾ ਉਹ ਰਹਿਣਾ ਰਹਿਣਾ ਪੈ ਮਤਲਬ ਰਹਿਣਾ ਚਾਹੀਦਾ ਆ। ਅਤੇ ਹਾਂਜੀ, ਅਤੇ ਇੱਥੇ ਆਪਾਂ ਸੂਜੀ ਲੈ ਲਈ ਸੀ ਅਤੇ ਉਹਦੇ ਵਿੱਚ ਆਪਾਂ ਗਰਮ ਪਾਣੀ, ਬਿਲਕੁਲ ਜ਼ਿਆਦਾ ਗਰਮ ਪਾਣੀ ਪਾਉਣਾ। ਜੇ ਤੁਸੀਂ ਹੈ ਨਾ ਚਾਹੁੰਦੇ ਕਿ ਜਿੱਦਾਂ ਹਲ ਉਹ ਮਤਲਬ ਕਿ ਤੁਹਾਨੂੰ ਗੋਲ ਗੱਪੇ ਬਾਜ਼ਾਰੋਂ ਮਿਲਦੇ ਆ, ਜੇ ਉੱਦਾਂ ਦੇ ਤੁਸੀਂ ਬਣਾਉਣੇ ਆ, ਅਤੇ ਇੱਥੇ ਮੈਂ ਆਲੂ ਉਬਾਲਣ ਦੀ ਬਜਾਏ ਜਿਹੜਾ ਰੋਸਟਡ ਕਰ ਲਓਗੇ ਤਾਂ ਬਹੁਤ ਹੀ ਵਧੀਆ ਟੇਸਟ ਆਵੇਗਾ ਅਤੇ ਇੱਕਦਮ ਦੋ ਤਿੰਨ ਮਿੰਟ ਵਿੱਚ ਹੀ ਜਿਹੜੇ ਆਲੂ ਜਿਹੜੇ ਤਵੇ ਦੇ ਉੱਪਰ ਰੋਸਟ ਹੋ ਜਾਣਗੇ। ਜ਼ਿਆਦਾ ਟਾਈਮ ਟੇਕਿੰਗ ਜਿਹੜੀ ਆ ਇਹ ਨਹੀਂ ਲੱਗੇਗੀ। ਅਤੇ ਇੱਥੇ ਇਮਲੀ ਵਗੈਰਾ ਭਿਉਂਣ ਦੀ ਵੀ ਤੁਹਾਨੂੰ ਲੋੜ ਨਹੀਂ, ਕਿਉਂਕਿ ਹੁਣ ਮੌਸਮ ਜ਼ਿਆਦਾ ਹੈ ਨਾ, ਅੰਬੀਆਂ ਵਗੈਰਾ ਬਹੁਤ ਮਿਲਦੀਆਂ ਨੇ ਬਾਜ਼ਾਰ ਤੋਂ, ਅਤੇ ਤੁਸੀਂ ਉਹਦਾ ਪਾਣੀ ਜਿਹੜਾ ਤੁਸੀਂ ਗੋਲ ਗੱਪਿਆਂ ਵਾਸਤੇ ਇੱਕ ਵਾਰ ਬਣਾਓਗੇ ਤਾਂ ਬਹੁਤ ਹੀ ਟੇਸਟੀ ਜਿਹੜੀਆਂ ਤੁਹਾਡਾ ਪਾਣੀ ਪੂਰੀ ਜਿਹੜੀ ਆ ਉਹ ਬਣੇਗੀ ਅਤੇ ਬਹੁਤ ਹੀ ਵਧੀਆ ਜਿਹੜਾ ਤੁਹਾਨੂੰ ਇੱਕ ਯੂਨੀਕ ਜਿਹਾ ਟੇਸਟ ਆਵੇਗਾ। ਪਲੱਸ ਜਿਹੜਾ ਮੌਸਮ ਦੇ ਅਕੋਰਡਿੰਗ ਜਿਹੜੀ ਆ ਇਮਲੀ ਵਾਲਾ ਅਤੇ ਪਾਣੀ ਹੈ ਨਾ, ਆਪਾਂ ਬਾਜ਼ਾਰ ਤੋਂ ਹਮੇਸ਼ਾ ਇਮਲੀ ਵਾਲਾ ਹੀ ਮਿਲ ਮਿਲਦਾ ਆ, ਅਤੇ ਬਟ ਤੁਸੀਂ ਘਰ ਵਿੱਚ ਇੱਦਾਂ ਦਾ ਪਾਣੀ ਤੁਸੀਂ ਬਣਾ ਕੇ ਗੋਲ ਗੱਪਿਆਂ ਦੇ ਨਾਲ ਬਣਾਓਗੇ ਤਾਂ ਬਹੁਤ ਹੀ ਟੇਸਟ ਜਿਹੜਾ ਬਣੇਗਾ। ਅਤੇ ਤੁਸੀਂ ਰੈਸਟ ਉੱਤੇ ਸੂਜੀ ਜਿਹੜੀ ਆ ਪੰਜ ਦਸ ਮਿੰਟ ਰੱਖ ਲੈਣੀ ਆ ਅਤੇ ਫਿਰ ਉਹਨੂੰ ਇੱਦਾਂ ਪਟਕ ਪਟਕ ਕੇ ਜਿਹੜਾ ਇਹਨੂੰ ਸੂਜੀ ਨੂੰ ਆਪਾਂ ਮੁਲਾਇਮ ਆਟਾ ਜਿਹੜਾ ਇਹਦਾ ਗੁੰਨ ਜਾਣਾ, ਜਿੱਦਾਂ ਇਸ ਤਰ੍ਹਾਂ ਮੈਦੇ ਦਾ ਡੋ ਹੋਵੇ, ਇੱਦਾਂ ਦਾ ਡੋ ਜਿਹੜਾ ਤੁਸੀਂ ਬਣਾ ਕੇ ਤਿਆਰ ਕਰ ਲੈਣਾ ਆ। ਇਹਦੇ ਨਾਲ ਬਹੁਤ ਹੀ ਵਧੀਆ ਗੋਲਗੱਪੇ ਅਤੇ ਟੇਸਟ ਲੱਗਣਗੇ ਤੁਹਾਨੂੰ, ਬਿਲਕੁਲ ਬਾਜ਼ਾਰ ਦਾ ਤੁਸੀਂ ਖਾਣੇ ਜਿਹੜੇ ਆ ਉਹ ਭੁੱਲ ਜਾਓਗੇ ਇੱਕ ਵਾਰ। ਅਤੇ ਤੁਸੀਂ ਇਹਨੂੰ ਜਿਹੜੇ ਆ ਇੱਧਰ ਹੁਣ ਆਪਾਂ ਜਿਹੜੀ ਆ ਪਾਣੀ ਦੀ ਤਿਆਰੀ ਕਰਨੀ ਅਤੇ ਮਸਾਲੇ ਜਿਹੜੇ ਆ ਤੁਸੀਂ ਇੱਕ ਸੌਂਫ, ਜੀਰਾ ਅਤੇ ਹ ਸੁੱਕਾ ਧਨੀਆ ਅਤੇ ਮਿਰ ਕਾਲੀਆਂ ਮਿਰਚਾਂ, ਤੁਸੀਂ ਇਹਦੇ ਵਿੱਚ ਚਾਹੋ ਤੇ ਸੁੱਕੀਆਂ ਲਾਲ ਮਿਰਚਾਂ ਵੀ ਪਾ ਸਕਦੇ ਜੀ, ਬਟ ਸਪਾਈਸੀ ਜ਼ਿਆਦਾ ਪਸੰਦ ਨਹੀਂ ਕਰਦੇ ਸਾਡੇ ਘਰ, ਇਸ ਕਰਕੇ ਮੈਂ ਉਹ ਨਹੀਂ ਪਾਇਆ। ਅਤੇ ਫਿਰ ਆਪਾਂ ਜਿਹੜੀ ਆ ਮਸਾਲਾ ਗ੍ਰਾਈਂਡ ਕਰਕੇ ਰੱਖ ਲਿਆ ਅਤੇ ਇੱਧਰ ਅੰਬੀਆਂ ਜਿਹੜੀਆਂ ਛਿੱਲ ਕੇ ਰੱਖ ਲਈਆਂ ਸੀ ਅਤੇ ਵਿੱਚ ਇਹਦੇ ਪਾ ਦੇਣੀਆਂ ਜੀ ਹਰੀਆਂ ਮਿਰਚਾਂ, ਅਦਰਕ ਥੋੜ੍ਹਾ ਜਿਹਾ ਔਰ ਪੁਦੀਨਾ। ਅਤੇ ਪੁਦੀਨਾ ਪਾ ਕੇ ਇਹਦੇ ਵਿੱਚ ਤੁਸੀਂ ਇੱਕ ਨਿੰਬੂ ਵੀ ਨਿਚੋੜ ਕੇ ਪਾ ਸਕਦੇ ਜੇ, ਜੇ ਤੁਸੀਂ ਜ਼ਿਆਦਾ ਸਪਾਈਸੀ ਜਾਂ ਖੱਟਾ ਜਿਹਾ ਪਸੰਦ ਹੋਵੇ। ਅਤੇ ਫਿਰ ਆਪਾਂ ਇਹ ਸਾਰੇ ਜਿਹੜੇ ਆ ਗ੍ਰਾਈਂਡ ਮਤਲਬ ਕਿ ਮਿਕਸਚਰ ਨੂੰ ਆਪਾਂ ਛਾਣ ਲੈਣਾ ਆ। ਛਾਣ ਕੇ ਬਹੁਤ ਹੀ ਵਧੀਆ ਜਿਹੜਾ, ਕਿਉਂਕਿ ਜੇ ਅਸੀਂ ਛਾਣਾਂਗੇ ਨਹੀਂ ਤਾਂ ਫਿਰ ਗਲੇ ਦੇ ਵਿੱਚ ਜਿਹੜਾ ਉਹ ਲੱਗੇਗਾ। ਪਲੱਸ ਜਿਹੜਾ ਇਹ ਛਾਣਿਆ ਹੋਇਆ ਆਪਾਂ ਆਪਾਂ ਨੂੰ ਸੁੱਟਣਾ ਨਹੀਂ ਹੈਗਾ, ਆਲੂਆਂ ਦੇ ਮਿਕਸਰ ਵਿੱਚ ਇਹਨੂੰ ਮਿਕਸ ਕਰ ਲੈਣਾ ਆ ਅਤੇ ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਏਗਾ। ਫਿਰ ਇਹਦੇ ਵਿੱਚ ਆਪਾਂ ਠੰਡਾ ਪਾਣੀ ਜਿਹੜਾ ਉਹ ਪਾ ਦੇਣਾ, ਬਰਫ਼ ਦੇ ਕਿਊਬ ਵੀ ਤੁਸੀਂ ਪੰਜ ਸੱਤ ਜਿਹੜੇ ਆ ਉਹ ਪਾ ਦੇਣੇ ਆ। ਅਤੇ ਫਿਰ ਆਪਾਂ ਇਹਦੇ ਵਿੱਚ ਮਸਾਲੇ ਵਗੈਰਾ ਜਿਹੜੇ ਆ ਉਹ ਐਡ ਔਨ ਕਰ ਦਾਂਗੇ। ਇੱਕ ਤਾਂ ਮਸਾਲਾ ਜਿਹੜਾ ਆਪਾਂ ਕੁੱਟਿਆ ਉਹ, ਦੂਜਾ ਆਪਾਂ ਨਮਕ ਪਾ ਦੇਣਾ ਆ, ਚਿੱਟਾ ਨਮਕ। ਫਿਰ ਆਪਾਂ ਮਸਾਲਾ ਕੁੱਟਿਆ ਹੋਇਆ ਉਹ ਪਾ ਦੇਣਾ ਅਤੇ ਥੋੜ੍ਹਾ ਜਿਹਾ ਆਪਾਂ ਪਾਉਣਾ ਜੀ ਕਾਲਾ ਨਮਕ। ਜ਼ਿਆਦਾ ਨਮਕ ਤੁਸੀਂ ਇੱਕ ਵਾਰ ਟੈਸਟ ਕਰਕੇ, ਟੇਸਟ ਕਰਕੇ ਅਤੇ ਫਿਰ ਤੁਸੀਂ ਹੋਰ ਨਮਕ ਤੁਸੀਂ ਐਡ ਕਰ ਸਕਦੇ ਜੀ, ਜ਼ਿਆਦਾ ਪਹਿਲੇ ਵਾਰੀ ਨਹੀਂ ਪਾ ਦੇਣਾ। ਅਤੇ ਫਿਰ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਪਾ ਦੇਣੀ ਹੈ ਜੀ ਖੰਡ, ਕਿਉਂਕਿ ਅੰਬੀਆਂ ਜਿਹੜੀਆਂ ਉਹ ਖੱਟੀਆਂ ਹੁੰਦੀਆਂ ਨੇ। ਅਤੇ ਫਿਰ ਖੰਡ ਪਾ ਕੇ ਇਹਨੂੰ ਸਾਰੇ ਮਿਕਸਰ ਨੂੰ ਮਿਕਸ ਕਰਕੇ ਇੱਕ ਸਾਈਡ 'ਤੇ ਤੁਸੀਂ ਰੱਖ ਲੈਣਾ ਆ। ਅਤੇ ਫਿਰ ਅਸੀਂ ਜਿਹੜੇ ਆ ਆਲੂਆਂ ਦਾ ਮਿਕਸਚਰ ਆ, ਇਹਦੇ ਵਿੱਚ ਵੀ ਆਪਾਂ ਨਮਕ ਵਗੈ ਨਮਕ ਪਾ ਕੇ, ਮਸਾਲਾ ਪਾ ਕੇ ਅਤੇ ਜਿਹੜਾ ਹਿੰਗ ਥੋੜ੍ਹੀ ਜਿਹੀ ਪਾ ਲੈਣੀ ਆ, ਕਿਉਂਕਿ ਆਲੂ ਜਿਹੜੇ ਆ ਉਹ ਵਾਈ ਹੁੰਦੇ ਨੇ। ਅਤੇ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਲੈਣਾ, ਕਿਉਂਕਿ ਜਿਹੜਾ ਆਪਾਂ ਮਸਾਲਾ ਪਾਇਆ ਨਾ ਅੰਬੀਆਂ ਵਾਲਾ ਜਿਹੜਾ ਛਾਣ ਛਾਣ ਕੇ ਜਿਹੜਾ ਉਹ ਨਾ ਇਹਦੇ ਵਿੱਚ ਪਾ, ਉਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਏਗਾ ਪੁਦੀਨੇ ਦਾ ਅਤੇ ਪਲੱਸ ਅੰਬੀਆਂ ਦਾ ਖੱਟਾ ਮਿੱਠਾ ਟੇਸਟ ਆਵੇਗਾ। ਇਹਦੇ ਵਾਸਤੇ ਮੈਂ ਥੋੜ੍ਹੀ ਜਿਹੀ ਮਿੱਠੀ ਚਟਨੀ ਵੀ ਬਣਾਈ ਸੀ ਉਹ, ਬਟ ਮੈਂ ਐਡ ਨਹੀਂ ਕੀਤੀ ਇਹਦੇ ਵਿੱਚ। ਜੇ ਤੁਹਾਨੂੰ ਚਾਹੀਦੀ ਹੋਵੇ ਤਾਂ ਫਿਰ ਮੈਂ ਕਰ ਸਕਦੀ ਹਾਂ ਐਡ। ਅਤੇ ਫਿਰ ਆਪਾਂ ਸਾਰੇ ਗੋਲ ਗੱਪੇ ਜਿਹੜੇ ਆ ਇੱਕ ਵਾਰੀ ਬਣਾ ਕੇ ਰੱਖ ਲੈਣੇ ਆ, ਕਿਉਂਕਿ ਅਤੇ ਜਦੋਂ ਵੀ ਆਪਾਂ ਬਣਾਉਣੇ ਆ ਪੱਖਾ ਜਿਹੜਾ ਉਹ ਨਹੀਂ ਔਨ ਕਰਨਾ, ਕਿਉਂਕਿ ਪੱਖੇ ਨਾਲ ਫਿਰ ਜ਼ਿਆਦਾ ਡਰਾਈ ਹੋ ਜਾਏਗਾ। ਅਤੇ ਇੱਦਾਂ ਤੁਸੀਂ ਈਜ਼ੀਲੀ ਹੈ ਨਾ ਜਿੰਨੇ ਮਰਜ਼ੀ ਤੁਸੀਂ, ਇੱਕ ਕੌਲੀ ਸਿਰਫ ਸੂਜੀ ਦੀ ਸੀ ਜਿਹਦੇ ਵਿੱਚੋਂ ਚਾਲੀ ਪੰਜਾਹ ਗੋਲ ਗੱਪੇ ਤੁਸੀਂ ਬਣਾ ਸਕਦੇ ਜੇ ਅਤੇ ਜਿਹੜੀ ਆ ਬਹੁਤ ਹੀ ਟੇਸਟ। ਇਹਦੇ ਵਿੱਚ ਮੈਂ ਦੇਸੀ ਘਿਓ ਦੇ ਵਿੱਚ ਦੇਸੀ ਘਿਓ ਦੇ ਵਿੱਚ ਮੈਂ ਇਹਨਾਂ ਨੂੰ ਫਰਾਈ ਕੀਤਾ ਸੀ। ਤੁਸੀਂ ਚਾਹੋ ਤਾਂ ਰਿਫਾਇੰਡ ਵਗੈਰਾ ਵੀ ਯੂਜ਼ ਕਰ ਸਕਦੇ ਜੀ, ਬਟ ਮੈਂ ਬਹੁਤ ਘੱਟ ਰਿਫਾਇੰਡ ਯੂਜ਼ ਕਰਦੀ ਹਾਂ। ਅਤੇ ਇਹਦੇ ਨਾਲ ਬਹੁਤ ਹੀ ਟੇਸਟੀ ਜਿਹੜੇ ਆ ਗੋਲ ਗੋਲਗੱਪੇ ਸਾਡੇ ਬਣੇ ਸੀ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਪਲੀਜ਼ ਲਾਈਕ ਜ਼ਰੂਰ ਕਰਕੇ ਜਾਇਓ ਔਰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਅਤੇ ਲਾਈਕ ਜ਼ਰੂਰ ਕਰਿਓ, don't forget.